ਅੰਤਰਰਾਸ਼ਟਰੀ ਯੋਗ ਦਿਹਾੜੇ ਦੇ ਸੰਬੰਧ ਵਿੱਚ ਜ਼ਿਲ੍ਹਾ ਤਰਨਤਾਰਨ ਵਿੱਚ ਵੱਖ-ਵੱਖ ਥਾਵਾਂ ਤੇ ਜ਼ਿਲ੍ਹਾ ਪੱਧਰੀ ਸਮਾਗਮ ਕਰਵਾਏ ਗਏ। ਇਸ ਵਿੱਚ ਜ਼ਿਲ੍ਹਾ ਅਧਿਕਾਰੀਆਂ ਤੋਂ ਇਲਾਵਾ ਆਮ ਲੋਕਾਂ ਨੇ ਵੀ ਹਿੱਸਾ ਲਿਆ।
11ਵਾਂ ਇੰਟਰਨੈਸ਼ਨਲ ਯੋਗਾ ਡੇ ਮਨਾਇਆ ਗਿਆ ਜੀ ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਪੁਲਿਸ ਲਾਈਨ ਗਰਾਊਂਡ ਦੇ ਵਿੱਚ, ਤੇ ਨਾਲ ਹੀ ਸੀਐਮ ਯੋਗਸ਼ਾਲਾ ਵੱਲੋਂ ਜਿਹੜਾ ਯੋਗਾ ਦੇ ਸੰਬੰਧ ਦੇ ਵਿੱਚ ਪ੍ਰੋਗਰਾਮ ਸੀ, ਅੱਜ ਉਹ ਕੀਤਾ ਗਿਆ।
ਮੈਂ ਇਹੋ ਕਹਿਣਾ ਚਾਹੁੰਦਾ, ਪਹਿਲਾਂ ਵੀ ਐਸਡੀਐਮ ਸਾਹਿਬ ਨੇ ਦੱਸਿਆ, ਚੇਅਰਮੈਨ ਸਾਹਿਬ ਨੇ, ਬਹੁਤ ਵਧੀਆ, ਮਤਲਬ ਵੀ ਇੱਕ ਪੰਜਾਬ ਗੌਰਮੈਂਟ ਨੇ ਬਹੁਤ ਵਧੀਆ ਰੀਤ ਚਲਾਈ ਹੈ, ਹਰ ਸਾਲ ਹੁੰਦਾ। ਅਸੀਂ ਤੇ ਇਹੋ ਕਹਿੰਦੇ ਹਾਂ ਵੀ ਇਹ ਮਤਲਬ ਵੀ ਚਲੋ ਹਫ਼ਤੇ 'ਚ ਇੱਕ ਵਾਰੀ ਹੋਵੇ ਜਾਂ ਮਹੀਨੇ 'ਚ ਦੋ ਵਾਰੀ ਇੱਦਾਂ ਦਾ ਪ੍ਰੋਗਰਾਮ ਹੋਵੇ, ਤੇ ਜਿਹੜਾ ਮਤਲਬ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇੱਥੋਂ ਸਿੱਖ ਕੇ ਜਾਊ, ਅੱਗੇ ਵੀ ਕਿਸੇ ਨੂੰ ਸਿਖਾਊਗਾ।
ਆ ਯੋਗਸ਼ਾਲਾ ਹਰ ਜਗ੍ਹਾ ਤੇ, ਹਰ ਜ਼ਿਲ੍ਹੇ ਦੇ ਵਿੱਚ, ਹਰ ਥਾਂ ਤੇ ਇਹ ਵੀ ਬੜਾ ਜ਼ਰੂਰੀ ਹੈ, ਕਿਉਂਕਿ ਬੱਚਿਆਂ ਨੂੰ ਅਤੇ ਸਿਆਣਿਆਂ ਲਈ, ਸਾਰਿਆਂ ਵਾਸਤੇ, ਇਹ ਸਰੀਰ ਵਾਸਤੇ, ਮਾਨਸਿਕਤਾ ਵਾਸਤੇ, ਤੰਦਰੁਸਤੀ ਵਾਸਤੇ ਯੋਗਸ਼ਾਲਾ ਬੜਾ ਜ਼ਰੂਰੀ ਆ। ਤੇ ਉਹਦੇ ਵਿੱਚ ਵੀ ਵੇਖੋ ਜ਼ਿਲ੍ਹੇ ਦੇ, ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਹਰ ਜਗ੍ਹਾ ਤੇ, ਹਰ ਬਲਾਕ ਦੇ ਵਿੱਚ ਜਿਹੜਾ ਯੋਗਸ਼ਾਲਾ ਦਾ ਕੈਂਪ।
ਪ੍ਰਧਾਨ ਮੰਤਰੀ ਸ਼੍ਰੀ ਕੇਂਦਰੀ ਵਿਦਿਆਲਿਆ ਜਲੰਧਰ ਛਾਉਣੀ ਵਿੱਚ ਅੰਤਰਰਾਸ਼ਟਰੀ ਯੋਗ ਦਿਵਸ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਵਿੱਚ ਵੱਖ-ਵੱਖ ਯੋਗ ਕਿਰਿਆਵਾਂ ਦਾ ਅਭਿਆਸ ਕੀਤਾ ਗਿਆ। ਯੋਗ ਮਾਹਿਰਾਂ ਨੇ ਵੱਖ-ਵੱਖ ਯੋਗ ਆਸਣ ਕਰਵਾਏ ਅਤੇ ਯੋਗ ਦੇ ਸਰੀਰਕ ਤੇ ਮਾਨਸਿਕ ਲਾਭਾਂ ਦੀ ਜਾਣਕਾਰੀ ਦਿੱਤੀ। ਇਸ ਮੌਕੇ ਸਕੂਲ ਦੇ ਪ੍ਰਿੰਸੀਪਲ ਹਰਜਿੰਦਰ ਭਾਟੀਆ ਨੇ ਯੋਗ ਦੀ ਮਹੱਤਤਾ ਤੇ ਚਾਨਣਾ ਪਾਇਆ।